ਤਾਂ ਅਸੀਂ ਕਰ ਰਹੇ ਹਾਂ ਪੰਜਾਬ ਜੀਕੇ, ਤੇ ਪੰਜਾਬ ਜੀਕੇ ਦੇ ਵਿੱਚ ਜਿਹੜਾ ਹੈ ਅਸੀਂ ਜਿਹੜਾ ਰਾਸ਼ਟਰੀ ਅੰਦੋਲਨ ਹੋਏ ਤਾਂ ਉਹਨਾਂ ਦੇ ਵਿੱਚੋਂ ਜਿਹੜਾ ਹੈ ਉਹ ਕਰ ਰਹੇ ਹਾਂ। ਤਾਂ ਅੱਜ ਦਾ ਸਾਡਾ ਟੌਪਿਕ ਹੋਵੇਗਾ ਗਦਰ ਪਾਰਟੀ, ਠੀਕ ਹੈ। ਤਾਂ ਗਦਰ ਪਾਰਟੀ ਬਾਰੇ ਅਸੀਂ ਪੜ੍ਹਦੇ ਹਾਂ ਕਿ ਗਦਰ ਪਾਰਟੀ ਕੀ ਸੀਗੀ, ਇਸ ਦਾ ਮਹੱਤਵ ਇਤਿਹਾਸ ਦੇ ਵਿੱਚ, ਔਰ ਇਹ ਕਿਵੇਂ, ਕਿੱਥੇ, ਕਿਸਨੇ ਸਥਾਪਨਾ ਕੀਤੀ ਔਰ ਕਿੱਥੇ ਹੋਈ, ਠੀਕ ਹੈ। ਓਕੇ, ਤਾਂ ਚਲੋ, ਗਦਰ ਪਾਰਟੀ ਦੀ ਸਥਾਪਨਾ ਜਿਹੜੀ ਹੈ ਉਹ ਕਦੋਂ ਹੁੰਦੀ ਹੈ? 1913 ਈਸਵੀ ਦੇ ਵਿੱਚ ਜਿਹੜੀ ਹੈ ਸੋਹਣ ਸਿੰਘ ਭਕਨਾ ਦੁਆਰਾ ਜਿਹੜੀ ਆ ਉਹ ਕੀਤੀ ਗਈ। ਯਾਨੀ ਕਿ ਜਿਹੜਾ ਸੀ ਹਰਦਿਆਲ ਸਨ ਇੱਕ ਤੇ ਸੋਹਣ ਸਿੰਘ ਭਕਨਾ, ਤੇ ਸੋਹਣ ਸਿੰਘ ਭਕਨਾ ਦੁਆਰਾ ਜਿਹੜੀ ਹੀ ਇਹ ਇਸ ਪਾਰਟੀ ਦੀ ਸਥਾਪਨਾ ਜਿਹੜੀ ਹੈ ਕੀਤੀ ਜਾਂਦੀ ਹੈ, ਠੀਕ ਹੈ। ਤਾਂ ਗਦਰ ਪਾਰਟੀ ਇੱਕ ਅਜਿਹੀ ਲਹਿਰ ਸੀ ਜਿਸਨੇ ਪਹਿਲੀ ਵਾਰ ਅੰਗਰੇਜ਼ ਸਾਮਰਾਜ ਸਾਹਮਣੇ ਇਨਕਲਾਬੀ ਸਿਆਸੀ ਬਦਲ ਜਿਹੜਾ ਵਾ ਪੇਸ਼ ਕੀਤਾ। ਕੀ ਪੇਸ਼ ਕੀਤਾ? ਆਪਣਾ ਇਨਕਲਾਬੀ ਸਿਆਸੀ ਜਿਹੜਾ ਸੀ ਬਦਲ ਜਿਹੜਾ ਉਹ ਪੇਸ਼ ਕੀਤਾ। ਹੁਣ ਇਸ ਦੀ ਜਿਹੜੀ ਸਥਾਪਨਾ ਸੀ ਉਹ ਕਿੱਥੇ ਹੁੰਦੀ ਹੈ? ਅਮਰੀਕਾ ਦੇ ਇੱਕ ਸਿਟੀ ਹੈ ਸਾਨ ਫਰਾਂਸਿਸਕੋ, ਠੀਕ ਹੈ। ਕਿਹੜੀ ਸਿਟੀ ਹੈ? ਸਾਨ ਫਰਾਂਸਿਸਕੋ। ਉੱਥੇ ਜਿਹੜੀ ਆ ਗਦਰ ਪਾਰਟੀ ਦੀ ਸਥਾਪਨਾ ਕੀਤੀ ਜਾਂਦੀ ਹੈ ਸੋਹਣ ਸਿੰਘ ਭਕਨਾ ਦੇ ਦੁਆਰਾ, ਠੀਕ ਹੈ। ਤੇ ਹਰਦਿਆਲ ਸਨ, ਲਾਲਾ ਹਰਦਿਆਲ। ਕੀ ਹੁੰਦਾ ਹੈ ਕਿ ਕਿਉਂਕਿ ਜਿਹੜੇ ਯੂਰਪ ਜਾਂ ਫਿਰ ਦੂਸਰੇ ਦੇਸ਼ਾਂ ਦੇ ਵਿੱਚ ਜਿਹੜੇ ਭਾਰਤੀ ਰਹਿੰਦੇ ਸਨ, ਉਹਨਾਂ ਦੇ ਨਾਲ ਜਿਹੜਾ ਸੀ ਬੁਰਾ ਸਲੂਕ ਕੀਤਾ ਜਾਂਦਾ ਸੀ। ਯਾਨੀ ਕਿ ਉਹਨਾਂ ਨਾਲ ਕੀ ਕੀਤਾ ਜਾਂਦਾ ਸੀ? ਵਿਤਕਰਾ ਕੀਤਾ ਜਾਂਦਾ ਸੀ, ਉਹਨਾਂ ਨਾਲ ਜਿਹੜਾ ਸੀ ਭੇਦਭਾਵ ਕੀਤਾ ਜਾਂਦਾ ਸੀ ਔਰ ਉਹਨਾਂ ਦਾ ਇੱਜ਼ਤ ਮਾਣ ਨਹੀਂ ਸੀਗਾ। ਯਾਨੀ ਕਿ ਕਹਿਣ ਦਾ ਭਾਵ ਇਹ ਹੈ ਕਿ ਜਿਵੇਂ ਅੰਗਰੇਜ਼ ਇੱਥੇ ਵਿਤਕਰਾ ਕਰਦੇ ਸਨ, ਉੱਥੇ ਵੀ ਜਿਹੜਾ ਉਹਨਾਂ ਨਾਲ ਵਿਤਕਰਾ ਕੀਤਾ ਜਾਂਦਾ ਸੀ। ਤੇ ਜਿਹੜਾ ਸੀਗਾ ਯਾਨੀ ਕਿ ਉਹਨਾਂ ਤੋਂ ਜਿਹੜਾ ਸੀ ਜ਼ਿਆਦਾ ਤੋਂ ਜ਼ਿਆਦਾ ਕੰਮ ਲਿਆ ਜਾਂਦਾ ਔਰ ਜਿਹੜੇ ਆ ਅੰਗਰੇਜ਼ਾਂ ਦੇ ਮੁਕਾਬਲੇ ਉਹਨਾਂ ਨੂੰ ਤਨਖਾਹ ਘੱਟ ਮਿਲਦੀ ਔਰ ਸਮਾਂ ਵੀ ਜ਼ਿਆਦਾ ਜਿਹੜਾ ਸੀ ਹੁੰਦਾ ਸੀ। ਬਾਕੀ ਉਹਨਾਂ ਨੂੰ ਜਿਹੜਾ ਸੀਗਾ ਬਹੁਤ ਘੱਟ ਅਧਿਕਾਰ ਜਿਹੜੇ ਸੀ ਉਹ ਦਿੱਤੇ ਗਏ ਸਨ, ਹਨਾ। ਤੇ ਇਸ ਕਾਰਨ ਕਰਕੇ ਜਿਹੜਾ ਸੀਗਾ ਤਾਂ ਜਿਹੜੇ ਪ੍ਰਵਾਸੀ ਸਨ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਡਾ ਦੇਸ਼ ਆਜ਼ਾਦ ਨਹੀਂ ਹੋ ਸਕਦਾ, ਓਨਾ ਚਿਰ ਕੀ ਹੈ ਸਾਨੂੰ ਇੱਜ਼ਤ ਜਿਹੜੀ ਹੈ, ਸਾਨੂੰ ਸਨਮਾਨਤਾ, ਸਾਨੂੰ ਜਿਹੜਾ ਵਾ ਸਤਿਕਾਰ ਨਹੀਂ ਦੇਣਗੇ। ਇਸ ਲਈ ਉਹਨਾਂ ਨੇ ਜਿਹੜਾ ਸੀ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਜਿਹੜਾ ਹੈ ਉੱਥੇ ਯਾਨੀ ਕਿ ਸਾਨ ਫਰਾਂਸਿਸਕੋ ਸੋਹਣ ਸਿੰਘ ਭਕਨਾ ਦੇ ਦੁਆਰਾ 1913 ਈਸਵੀ ਦੇ ਵਿੱਚ ਜਿਹੜਾ ਵਾ ਗਦਰ ਪਾਰਟੀ ਦੀ ਸਥਾਪਨਾ ਜਿਹੜੀ ਆ ਉਹ ਕੀਤੀ ਗਈ, ਠੀਕ ਹੈ। ਗਦਰ ਵਿਦਰੋਹ ਦੀ ਯੋਜਨਾ ਫਰਵਰੀ 1915 ਵਿੱਚ ਭਾਰਤੀ ਫੌਜ ਵਿੱਚ ਬਗਾਵਤ ਜਿਹੜੀ ਹੈ ਸ਼ੁਰੂ ਕਰਨ ਦੀ ਸੀ, ਕਿ ਭਾਰਤੀ ਫੌਜ ਦੇ ਵਿੱਚ ਕੀ ਹੈ ਬਗਾਵਤ ਜਿਹੜੀ ਹੈ ਸ਼ੁਰੂ ਕਰਨ ਦੀ ਸੀ। ਅਮਰੀਕਾ ਵਿੱਚ ਗਦਰ ਪਾਰਟੀ, ਠੀਕ ਹੈ, ਅਮਰੀਕਾ ਦੇ ਵਿੱਚ ਕਿਹੜੀ ਪਾਰਟੀ ਸੀ? ਗਦਰ ਪਾਰਟੀ। ਜਰਮਨੀ ਦੇ ਵਿੱਚ ਸੀ ਬਰਲਿਨ ਕਮੇਟੀ। ਬਰਤਾਨਵੀ ਭਾਰਤ ਵਿੱਚ ਜਿਹੜਾ ਸੀ ਭੂਮੀਗਤ ਭਾਰਤੀ ਕ੍ਰਾਂਤੀਕਾਰੀ, ਠੀਕ ਹੈ।
ਅਤੇ ਸਾਨ ਫਰਾਂਸਿਸਕੋ, ਠੀਕ ਹੈ, ਵਿੱਚ ਕੌਂਸਲੇਟ ਦੁਆਰਾ ਜਰਮਨ ਵਿਦੇਸ਼ ਦਫ਼ਤਰ ਦੇ ਵਿਚਕਾਰ ਪਹਿਲੇ ਵਿਸ਼ਵ ਯੁੱਧ, ਯਾਨੀ ਕਿ ਜੋ ਪਹਿਲਾ ਵਿਸ਼ਵ ਯੁੱਧ ਕਦੋਂ ਸ਼ੁਰੂ ਹੁੰਦਾ ਹੈ? ਤਾਂ 1914 ਈਸਵੀ ਦੇ ਵਿੱਚ ਸ਼ੁਰੂ ਹੋਇਆ, ਦੀ ਸ਼ੁਰੂਆਤ ਵੇਲੇ ਇਸ ਯੋਜਨਾ ਦੀ ਸ਼ੁਰੂਆਤ ਹੋਈ। ਕਿ ਕਿਸ ਵੇਲੇ ਜਿਹੜੀ ਇਸ ਯੋਜਨਾ ਦੀ ਸ਼ੁਰੂਆਤ ਹੁੰਦੀ ਹੈ? ਪਹਿਲੇ ਵਿਸ਼ਵ ਯੁੱਧ ਦੇ ਸ਼ੁਰੂਆਤ ਦੇ ਵੇਲੇ। ਓਕੇ। ਬਗਾਵਤ ਦੀ ਯੋਜਨਾ ਪੰਜਾਬ ਤੋਂ ਸ਼ੁਰੂ ਹੋ ਕੇ ਬੰਗਾਲ ਅਤੇ ਬਾਕੀ ਹਿੱਸਿਆਂ ਵਿੱਚ ਜਿਹੜੀਆਂ ਸੈਨਿਕ ਟੁਕੜੀਆਂ ਵਿੱਚ ਵਿਦਰੋਹ ਨੂੰ ਫੈਲਾਉਣ ਦੀ ਸੀਗੀ, ਕਿ ਜਿਵੇਂ 1857 ਈਸਵੀ ਦਾ ਵਿਦਰੋਹ ਫੈਲਿਆ, ਉਵੇਂ ਹੀ ਜਿਹੜਾ ਇਸ ਸਮੇਂ ਜਿਹੜਾ ਸੈਨਿਕਾਂ ਦੇ ਵਿੱਚ ਵਿਦਰੋਹ ਫੈਲਾਉਣ ਦੀ ਜਿਹੜੀ ਆ ਇਹਨਾਂ ਨੇ ਕੋਸ਼ਿਸ਼ ਕਰਨੀ ਸ਼ੁਰੂ ਕਰਤੀ ਕਿ ਜਿਹੜੇ ਸੈਨਿਕ ਵਿਦਰੋਹ ਕਰਨਗੇ ਤਾਂ ਜਿਹੜਾ ਅੰਗਰੇਜ਼ ਕੁਛ ਨਹੀਂ ਕਰ ਪਾਉਣਗੇ। ਓਕੇ। ਤਾਂ ਪਰ ਬ੍ਰਿਟਿਸ਼ ਸੂਈਆਂ ਜਿਹੜੇ ਸੂਈਆ ਤੰਤਰ ਸੀਗਾ, ਯਾਨੀ ਕਿ ਜੋ ਖੁਫੀਆ, ਯਾਨੀ ਕਿ ਗੁਪਤ ਜਿਹੜਾ ਉਹਨਾਂ ਦਾ ਵਿਭਾਗ ਸੀਗਾ, ਵੱਲੋਂ ਕੈਨੇਡਾ ਅਤੇ ਭਾਰਤ ਦੇ ਗਦਰੀਆਂ ਵਿੱਚ ਜਿਹੜਾ ਸੀ ਆਪਣੇ ਆਦਮੀ ਭੇਜੇ ਗਏ। ਠੀਕ ਹੈ, ਮਤਲਬ ਕਹਿਣ ਦਾ ਭਾਵ ਹੈ ਕਿ ਜੋ ਕੈਨੇਡਾ ਤੇ ਭਾਰਤ ਦੇ ਵਿੱਚ ਜੋ ਗਦਰੀ ਸਨ, ਉਹਨਾਂ ਦੇ ਵਿੱਚ ਅੰਗਰੇਜ਼ਾਂ ਨੇ ਆਪਣਾ ਅਗਲਾ ਪੈਰ ਜਿਹੜਾ ਵਾ, ਅਗਲਾ ਕਦਮ ਚੱਕਿਆ ਔਰ ਉਹਨਾਂ ਵਿੱਚ ਆਪਣੇ ਬੰਦੇ ਜਿਹੜੇ ਆ, ਆਦਮੀ ਜਿਹੜੇ ਆ, ਉਹ ਭੇਜਤੇ। ਉਹਨਾਂ ਵੱਲੋਂ ਦਿੱਤੀ ਗਈ ਸੂਹ ਦੇ ਆਧਾਰ ਤੇ ਆਖਰੀ ਪਲਾਂ ਦੇ ਵਿੱਚ ਜਿਹੜਾ ਹੈ, ਠੀਕ ਹੈ, ਆਖਰੀ ਪਲਾਂ ਵਿੱਚ ਅੰਗਰੇਜ਼ਾਂ ਵੱਲੋਂ ਇਸ ਯੋਜਨਾ ਨੂੰ ਜਿਹੜਾ ਵਾ ਉਹ ਫੇਲ ਕਰ ਦਿੱਤਾ ਗਿਆ। ਠੀਕ ਹੈ, ਕਿ ਇਸ ਯੋਜਨਾ ਨੂੰ ਕੀ ਕਰ ਦਿੱਤਾ ਗਿਆ? ਫੇਲ ਕਰ ਦਿੱਤਾ ਗਿਆ। ਸਾਰੇ ਪ੍ਰਮੁੱਖ ਕ੍ਰਾਂਤੀਕਾਰੀਆਂ ਨੂੰ ਕੀ ਕੀਤਾ ਗਿਆ ਕਿ ਸਾਰੇ ਜਿਹੜੇ ਪ੍ਰਮੁੱਖ ਕ੍ਰਾਂਤੀਕਾਰੀ ਸੀਗੇ ਗਦਰ ਪਾਰਟੀ ਦੇ, ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਮੁਕੱਦਮੇ ਉਹਨਾਂ ਤੇ ਚਲਾਏ ਗਏ, ਜਿਸ ਵਿੱਚ ਬਹੁਤਿਆਂ ਨੂੰ ਉਮਰ ਕੈਦ, ਯਾਨੀ ਕਿ ਉਮਰ ਕੈਦ ਦਾ ਮਤਲਬ ਕਿ ਕਾਲੇ ਪਾਣੀ ਦੀ ਸਜ਼ਾ ਜਾਂ ਫਿਰ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਸੁਣਾਈ ਗਈ। ਉਮਰ ਕੈਦ ਸੁਣਾਈ ਗਈ ਜਾਂ ਫਿਰ ਉਹਨਾਂ ਨੂੰ ਕਾਲੇ ਪਾਣੀ ਭੇਜ ਦਿੱਤਾ ਗਿਆ ਜਾਂ ਤੇ ਜਿਹੜਾ ਸੀ ਕਈਆਂ ਨੂੰ ਫਾਂਸੀ ਦੀ ਸਜ਼ਾ ਵੀ ਸੁਣਾਈ ਗਈ। ਔਰ ਫਾਂਸੀ ਦੀ ਸਜ਼ਾ ਪਾਉਣ ਵਾਲਿਆਂ ਵਿੱਚ ਕਰਤਾਰ ਸਿੰਘ ਸਰਾਭਾ ਸਭ ਤੋਂ ਛੋਟੀ ਉਮਰ ਦਾ ਸੀ। ਔਰ ਫਾਂਸੀ ਦੀ ਸਜ਼ਾ ਪਾਉਣ ਵਾਲਿਆਂ ਵਿੱਚੋਂ ਕਰਤਾਰ ਸਿੰਘ ਸਰਾਭਾ, ਠੀਕ ਹੈ, ਸਭ ਤੋਂ ਛੋਟੀ ਉਮਰ ਦਾ ਸੀਗਾ। ਉਸ ਨੂੰ ਮਹਿਜ਼ ਜਿਹੜਾ ਵਾ 17 ਸਾਲ ਦੀ ਉਮਰ ਦੇ ਵਿੱਚ ਜਿਹੜੀ ਸੀ ਫਾਂਸੀ ਜਿਹੜੀ ਸੀ ਕਰ ਦਿੱਤੀ ਗਈ ਸੀ। ਇੱਥੇ ਇਹੀ ਭਾਵ ਨਿਕਲਦਾ ਕਿ ਜਿਹੜਾ ਮਤਲਬ ਰਾਸ਼ਟਰੀ ਅੰਦੋਲਨ ਦੇ ਵਿੱਚ ਜਿਹੜਾ ਸੀ ਪੰਜਾਬੀ ਸੀ, ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਗਦਰ ਨਾਮ ਦਾ ਜਿਹੜਾ ਸੀ ਇਹਨਾਂ ਨੇ ਅਖਬਾਰ ਛਾਪਿਆ, ਜਿਸ ਦੇ ਵਿੱਚ ਜਿਹੜਾ ਸੀਗਾ ਇਹਨਾਂ ਨੇ ਅੰਗਰੇਜ਼ਾਂ ਦੀਆਂ ਕਰਤੂਤਾਂ, ਕਾਲੀਆਂ ਕਰਤੂਤਾਂ ਦੱਸੀਆਂ, ਕਿਵੇਂ ਇਹ ਜਿਹੜਾ ਵਾ ਭਾਰਤ ਦੇਸ਼ ਦੀ ਜਿਹੜੀ ਆ ਆਰਥਿਕ ਲੁੱਟ ਕਰ ਰਹੇ ਨੇ। ਤਾਂ ਗਦਰੀਆਂ ਨੇ ਜਿਹੜਾ ਸੀਗਾ ਇਹਨਾਂ ਦੇ ਵਿਰੁੱਧ ਜੋ ਗਦਰ ਪਾਰਟੀ ਸੀਗੀ, ਤਾਂ ਆਪਣੇ ਹਿੱਤਾਂ ਲਈ, ਆਪਣੇ ਰੱਖਿਆ ਲਈ, ਆਪਣੇ ਜਿਹੜੇ ਅਧਿਕਾਰ ਨੇ ਉਹਨਾਂ ਵਾਸਤੇ ਇਹਨਾਂ ਨੇ ਗਦਰ ਪਾਰਟੀ ਸਥਾਪਿਤ ਕੀਤੀ ਕਿ ਆਪਣੇ ਜਿਹੜਾ ਵਾ ਦੇਸ਼ ਨੂੰ ਸੁਤੰਤਰ ਜਿਹੜਾ ਵਾ ਉਹ ਕਰਵਾਇਆ ਜਾਏਗਾ। ਠੀਕ ਹੈ, ਔਰ ਜਿਹੜਾ ਸੀ ਇਹਨਾਂ ਨੇ ਫਿਰ ਕੀ ਕੀਤਾ ਕਿ ਇੱਕ ਤਾਂ ਗਦਰ ਨਾਮ ਦਾ ਜਿਹੜਾ ਅਖਬਾਰ ਸੀਗਾ ਉਸ ਨੂੰ ਜਿਹੜਾ ਵਾ ਛਾਪਿਆ ਗਦਰ ਪਾਰਟੀ ਦੇ ਦੁਆਰਾ। ਉਸ ਤੋਂ ਬਾਅਦ ਜਿਹੜਾ ਸੀ ਇਹਨਾਂ ਨੇ ਅੰਗਰੇਜ਼ਾਂ ਦੇ ਜਿਹੜੇ ਸੀਗੇ ਡਾਕਘਰ ਹੋ ਗਏ, ਲਾਈਨਸ ਹੋ ਗਈਆਂ, ਰੇਲਵੇ ਟਰੈਕ, ਕਿ ਜਿੰਨਾ ਵੀ ਸਰਵਜਨਿਕ ਨੁਕਸਾਨ ਹੋ ਸਕੇ ਉਹ ਕੀਤਾ ਕਿ ਜਿਹੜਾ ਵਾ ਇਹਨਾਂ ਦਾ ਆਪਸ ਦੇ ਵਿੱਚ ਸੰਪਰਕ ਜਿਹੜਾ ਅੰਗਰੇਜ਼ਾਂ ਦਾ ਨਾ ਹੋਵੇ। ਤਾਂ ਇਹ ਸੀਗੀ ਕਿਹੜੀ ਪਾਰਟੀ? ਗਦਰ ਪਾਰਟੀ। ਇਸ ਦੀ ਸਥਾਪਨਾ ਯਾਦ ਰੱਖਣਾ ਕਦੋਂ ਹੁੰਦੀ ਹੈ? 1913 ਈਸਵੀ ਦੇ ਵਿੱਚ ਸਾਨ ਫਰਾਂਸਿਸਕੋ, ਅਮਰੀਕਾ ਦੇ ਵਿੱਚ। ਔਰ ਕਿਹਨਾਂ ਦੁਆਰਾ ਕੀਤੀ ਜਾਂਦੀ ਹੈ? ਸੋਹਣ ਸਿੰਘ ਭਕਨਾ ਜੀ ਦੇ ਦੁਆਰਾ। ਓਕੇ, ਤੇ ਇਹ ਹੈ ਗਦਰ ਪਾਰਟੀ। ਕਲੀਅਰ? ਓਕੇ।